ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਿਸ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ, ਉਸ ਟੌਪਿਕ ਦਾ ਨਾਂ ਹੈ Force and law of motion, ਬਲ ਅਤੇ ਗਤੀ ਦੇ ਨਿਯਮ। ਅਸੀਂ ਸਭ ਤੋਂ ਪਹਿਲਾਂ ਬਲ ਬਾਰੇ ਗੱਲ ਕਰਾਂਗੇ। ਬਲ ਜਾਂ ਫੋਰਸ ਕੀ ਹੁੰਦਾ ਹੈ ਤੇ ਕਿੰਨੇ ਪ੍ਰਕਾਰ ਦਾ ਹੁੰਦਾ ਹੈ? ਸਿੰਪਲ ਭਾਸ਼ਾ ਦੇ ਵਿੱਚ ਕਹੀਏ, ਬਲ ਕਿਸੇ ਚੀਜ਼ ਨੂੰ ਖਿੱਚਣਾ ਜਾਂ ਧੱਕਣਾ, ਪੁੱਲ ਜਾਂ ਪੁਸ਼ ਅਖਵਾਉਂਦਾ ਹੈ। ਬਲ ਅੱਗੇ ਦੋ ਪ੍ਰਕਾਰ ਦੇ ਵਿੱਚ ਡਿਵਾਈਡ ਹੋ ਜਾਂਦਾ ਹੈ। ਇੱਕ ਹੁੰਦਾ ਹੈ ਬੈਲੈਂਸਡ ਫੋਰਸ, ਇੱਕ ਹੁੰਦਾ ਹੈ ਅਨਬੈਲੈਂਸਡ ਫੋਰਸ, ਮਤਲਬ ਸੰਤੁਲਿਤ ਬਲ ਤੇ ਅਸੰਤੁਲਿਤ ਬਲ। ਕਿਸੇ ਵੀ ਵਸਤੂ ਨੂੰ ਗਤੀ ਦੇ ਵਿੱਚ ਲੈ ਕੇ ਆਉਣ ਲਈ ਸਾਨੂੰ ਅਸੰਤੁਲਿਤ ਬਲ ਜਾਣੀ ਕਿ ਅਨਬੈਲੈਂਸਡ ਫੋਰਸ ਦੀ ਜ਼ਰੂਰਤ ਹੁੰਦੀ ਹੈ। ਜਦੋਂ ਕਿਸੇ ਵਸਤੂ ਤੇ ਅਨਬੈਲੈਂਸ ਫੋਰਸ ਜਾਣੀ ਕਿ ਅਸੰਤੁਲਿਤ ਬਲ ਲੱਗਦਾ ਹੈ, ਤਾਂ ਵਸਤੂ ਗਤੀ ਕਰਨਾ ਸ਼ੁਰੂ ਕਰ ਦਿੰਦੀ ਹੈ। ਸਾਨੂੰ ਇਸ ਤੋਂ ਪਤਾ ਲੱਗਦਾ ਹੈ ਕਿ ਬਲ ਦੇ ਕਾਰਨ ਹੀ ਵਸਤੂ ਦੀ ਗਤੀ ਵਿੱਚ ਪਰਿਵਰਤਨ ਆਉਂਦਾ ਹੈ। ਅਸੀਂ ਅਮੂਮਨ ਦੇਖਿਆ ਹੋਵੇਗਾ ਕਿ ਕੋਈ ਵਸਤੂ ਅਗਰ ਵਿਰਾਮ ਅਵਸਥਾ ਵਿੱਚ ਹੈ ਜਾਂ ਉਹ ਗਤੀ ਦੇ ਵਿੱਚ ਹੈ, ਜੇ ਕੋਈ ਵਸਤੂ ਗਤੀ ਦੇ ਵਿੱਚ ਹੈ ਤਾਂ ਉਹਨੂੰ ਰੋਕਣ ਲਈ ਵੀ ਸਾਨੂੰ ਬਲ ਲਾਉਣਾ ਪੈਂਦਾ ਹੈ, ਜਾਂ ਜੇ ਕੋਈ ਵਸਤੂ ਵਿਰਾਮ ਅਵਸਥਾ ਵਿੱਚ ਹੈ ਤਾਂ ਉਸ ਨੂੰ ਗਤੀ ਦੇ ਵਿੱਚ ਲਿਆਉਣ ਲਈ ਵੀ ਸਾਨੂੰ ਇੱਕ ਬਲ ਲਗਾਉਣ ਦੀ ਜ਼ਰੂਰਤ ਪੈਂਦੀ ਹੈ। ਆਪਾਂ ਅਮੂਮਨ ਦੇਖਦੇ ਹਾਂ, ਕੋਈ ਵੀ ਵਸਤੂ ਜਾਂ ਉਹ ਵਿਰਾਮ ਅਵਸਥਾ ਵਿੱਚ ਪਈ ਹੈ, ਚਾਹੇ ਉਹ ਗਤੀ ਦੇ ਵਿੱਚ ਹੈ, ਉਹ ਆਪਣੇ ਵਿੱਚ ਪਰਿਵਰਤਨ ਨਹੀਂ ਲੈ ਕੇ ਆਉਣਾ ਚਾਹੁੰਦੀ। ਜਾਂ ਕੋਈ ਵਸਤੂ ਮੋਸ਼ਨ 'ਚ ਹੈ ਜਾਂ ਉਹ ਰੈਸਟ ਪੋਜੀਸ਼ਨ ਦੇ ਵਿੱਚ ਹੈ, ਉਹ ਆਪਣੇ ਆਪ ਦਾ ਚੇਂਜ ਨਹੀਂ ਲੈ ਕੇ ਆਉਣਾ ਚਾਹੁੰਦੀ, ਉਸ ਚੇਂਜ ਨੂੰ ਰਸਿਸਟ ਕਰਦੀ ਹੈ। ਇਸ ਤਰ੍ਹਾਂ ਦੀ ਟੈਂਡੈਂਸੀ ਨੂੰ ਆਪਾਂ ਇਨਰਸ਼ੀਆ ਕਹਿੰਦੇ ਹਾਂ ਜਾਂ ਜੜ੍ਹਤਾ ਕਹਿੰਦੇ ਹਾਂ। ਜੜ੍ਹਤਾ ਦੀ ਡੈਫੀਨੇਸ਼ਨ ਦੇਖੀਏ ਤਾਂ the natural tendency of object to resist a change in their state of rest or of uniform motion is called inertia. ਵਸਤੂਆਂ ਦੁਆਰਾ ਆਪਣੀ ਵਿਰਾਮ ਅਵਸਥਾ ਜਾਂ ਇੱਕ ਸਮਾਨ ਗਤੀ ਦੀ ਅਵਸਥਾ ਵਿੱਚ ਪਰਿਵਰਤਨ ਦਾ ਵਿਰੋਧ ਕਰਨ ਦੀ ਪ੍ਰਵਿਰਤੀ ਨੂੰ ਆਪਾਂ ਜੜ੍ਹਤਾ ਕਹਿੰਦੇ ਹਾਂ। ਸਿੰਪਲ ਭਾਸ਼ਾ ਵਿੱਚ ਕੋਈ ਵੀ ਵਸਤੂ ਆਪਣੀ ਪੋਜੀਸ਼ਨ ਤੋਂ ਚੇਂਜ ਹੋਣ ਨੂੰ ਜਾਂ ਬਦਲਣ ਨੂੰ ਰਜ਼ਿਸਟ ਕਰਦੀ ਹੈ, ਉਹਨੂੰ ਆਪਾਂ ਜੜ੍ਹਤਾ ਕਿਹਾ ਜਾਂਦਾ। Newton first law of motion, Newton ਦਾ ਪਹਿਲਾ ਨਿਯਮ ਆਖਦਾ ਹੈ, ਵਸਤੂ ਆਪਣੀ ਵਿਰਾਮ ਅਵਸਥਾ ਜਾਂ ਸਰਲ ਰੇਖਾ ਵਿੱਚ ਇੱਕ ਸਮਾਨ ਗਤੀ ਦੀ ਅਵਸਥਾ ਵਿੱਚ ਉਦੋਂ ਤੱਕ ਬਣੀ ਰਹਿੰਦੀ ਹੈ ਜਦੋਂ ਤੱਕ ਉਸ ਤੇ ਕੋਈ ਅਸੰਤੁਲਿਤ ਬਲ ਕੰਮ ਨਾ ਕਰੇ। An object continue to be in state of rest or of uniform motion along the straight line unless acted upon by an unbalanced force.
ਹੁਣ ਅਸੀਂ ਜੜ੍ਹਤਾ ਤੇ ਨਿਊਟਨ ਦੇ ਪਹਿਲੇ ਨਿਯਮ ਨੂੰ, ਜਿਹਨੂੰ ਅਸੀਂ ਲਾਅ ਆਫ ਇਨਰਸ਼ੀਆ ਵੀ ਕਹਿੰਦੇ ਹਾਂ, ਇਹਨੂੰ ਸਮਝਣ ਦੇ ਲਈ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚੋਂ ਕੁਛ ਉਦਾਹਰਨਾਂ ਡਿਸਕਸ ਕਰਾਂਗੇ। ਜਿੱਦਾਂ ਕਿ ਸਾਡੀ ਸਾਨੂੰ ਪਹਿਲੀ ਐਗਜ਼ਾਮਪਲ ਹੈ, ਬੱਸ ਦੇ ਵਿੱਚ ਜਦੋਂ ਅਸੀਂ ਸਫ਼ਰ ਕਰਦੇ ਹਾਂ, ਬੱਸ ਅਗਰ ਯਕਦਮ ਚੱਲ ਪੈਂਦੀ ਹੈ ਅਤੇ ਅਸੀਂ ਪਿੱਛੇ ਵੱਲ ਨੂੰ ਧੱਕਾ ਮਹਿਸੂਸ ਕਰਦੇ ਹਾਂ ਅਤੇ ਚੱਲਦੇ ਚੱਲਦੇ ਜਦੋਂ ਬੱਸ ਬ੍ਰੇਕ ਲਾਉਂਦੀ ਹੈ ਤਾਂ ਅਸੀਂ ਅੱਗੇ ਵੱਲ ਨੂੰ ਚਲੇ ਜਾਂਦੇ ਹਾਂ। ਇੱਦਾਂ ਕਿਉਂ ਹੁੰਦਾ ਹੈ? ਕਿਉਂਕਿ ਜਦੋਂ ਬੱਸ ਚੱਲਦੀ ਹੈ ਤਾਂ ਬੱਸ ਗਤੀ ਦੇ ਵਿੱਚ ਆ ਜਾਂਦੀ ਹੈ, ਪਰ ਅਸੀਂ ਰੈਸਟ ਪੋਜੀਸ਼ਨ, ਵਿਰਾਮ ਅਵਸਥਾ ਵਿੱਚ ਹੁੰਦੇ ਹਾਂ, ਤਾਂ ਅਸੀਂ ਵਿਰਾਮ ਅਵਸਥਾ ਵਿੱਚ ਹੀ ਰਹਿਣਾ ਚਾਹੁੰਦੇ ਹਾਂ, ਜਿਸ ਕਾਰਨ ਅਸੀਂ ਪਿੱਛੇ ਨੂੰ ਧਕੇਲੇ ਜਾਂਦੇ ਹਾਂ। ਇਵੇਂ ਹੀ ਜਦੋਂ ਬੱਸ ਰੁਕਦੀ ਹੈ, ਬੱਸ ਜਲਦੀ ਦੇ ਨਾਲ ਵਿਰਾਮ ਅਵਸਥਾ ਵਿੱਚ ਆ ਜਾਂਦੀ ਹੈ ਅਤੇ ਅਸੀਂ ਗਤੀ ਅਵਸਥਾ ਵਿੱਚ ਹੀ ਰਹਿਣਾ ਚਾਹੁੰਦੇ ਹਾਂ, ਜਿਸ ਕਰਕੇ ਅਸੀਂ ਅਗਾਂਹ ਵੱਲ ਨੂੰ ਜਾਂਦੇ। ਗੱਡੀਆਂ ਦੇ ਵਿੱਚ ਲੱਗੀ ਸੀਟ ਬੈਲਟ ਇਸ ਦੀ ਬਹੁਤ ਵਧੀਆ ਐਗਜ਼ਾਮਪਲ ਹੈ। ਸੀਟ ਬੈਲਟ ਸਾਡੇ ਉਦੋਂ ਕੰਮ ਆਉਂਦੀ ਹੈ ਜਦੋਂ ਸਾਡੀ ਗੱਡੀ ਚਲਦੀ ਚਲਦੀ ਵਿਰਾਮ ਅਵਸਥਾ ਵਿੱਚ, ਜਾਣੀ ਰੈਸਟ ਪੋਜੀਸ਼ਨ ਵਿੱਚ ਆ ਜਾਂਦੀ ਹੈ। ਜਿੱਦਾਂ ਹੀ ਡਰਾਈਵਰ ਬ੍ਰੇਕ ਅਪਲਾਈ ਕਰਦਾ ਹੈ ਤਾਂ ਸੀਟ ਬੈਲਟ ਸਾਨੂੰ ਅਗਾਂਹ ਜਾਣ ਤੋਂ ਰੋਕਦੀ ਹੈ, ਸਾਨੂੰ ਕਵਰ ਕਰਦੀ
ਅਤੇ ਸਾਨੂੰ ਕੋਈ ਵੀ ਅਣਸੁਖਾਵੀਂ ਘਟਨਾ ਤੋਂ ਬਚਾਉਂਦੀ ਹੈ।
ਹੁਣ ਅਸੀਂ ਹੋਰ ਦੋ ਐਗਜ਼ਾਮਪਲਾਂ ਲਵਾਂਗੇ। ਪਹਿਲੀ ਐਗਜ਼ਾਮਪਲ ਦੇ ਵਿੱਚ ਅਸੀਂ ਕੈਰਮ ਬੋਰਡ ਦੀ ਗੀਟੀ ਨੂੰ ਸਟਰਾਈਕਰ ਦੇ ਨਾਲ ਮਾਰਿਆ। ਕੈਰਮ ਬੋਰਡ ਦੀਆਂ ਟਿਕੀਆਂ ਹੋਈਆਂ ਗੀਟੀਆਂ ਦੇ ਵਿੱਚੋਂ ਆਖਰੀ ਵਾਲੀ ਹੀ ਗੀਟੀ ਮੂਵ ਕੀਤੀ, ਬਾਕੀ ਸਾਰੀਆਂ ਉਵੇਂ ਹੀ ਰਹੀਆਂ। ਸਾਨੂੰ ਇਸ ਤੋਂ ਪਤਾ ਚੱਲਦਾ ਹੈ ਕਿ ਜਿਹੜੀ ਉੱਪਰਲੀਆਂ ਗੀਟੀਆਂ ਸੀਗੀਆਂ, ਉਹ ਆਪਣੀ ਵਿਰਾਮ ਅਵਸਥਾ ਦੇ ਵਿੱਚ ਹੀ ਰਹਿਣਾ ਚਾਹੁੰਦੀਆਂ ਸਨ ਅਤੇ ਜਿਸ ਗੀਟੀ 'ਤੇ ਫੋਰਸ ਲੱਗੀ, ਉਹੀ ਗੀਟੀ ਮੋਸ਼ਨ ਦੇ ਵਿੱਚ, ਜਾਣੀ ਕਿ ਗਤੀ ਦੇ ਵਿੱਚ ਆਈ। ਅਸੀਂ ਦੂਸਰੀ ਐਗਜ਼ਾਮਪਲ ਦੇ ਵਿੱਚ ਇੱਕ ਕੱਚ ਦਾ ਗਿਲਾਸ ਲੈਂਦੇ ਹਾਂ, ਇੱਕ ਕਾਰਡ ਲੈਂਦੇ ਹਾਂ ਅਤੇ ਇੱਕ ਸਿੱਕਾ ਲੈਂਦੇ ਹਾਂ। ਕਾਰਡ ਨੂੰ ਅਸੀਂ ਕੱਚ ਦੇ ਗਿਲਾਸ ਉੱਤੇ ਟਿਕਾਉਂਦੇ ਹਾਂ ਅਤੇ ਸਿੱਕਾ, ਕੁਆਇਨ ਉਸ ਕਾਰਡ ਉੱਤੇ ਟਿਕਾ ਦਿੰਦੇ ਹਾਂ। ਜਦੋਂ ਅਸੀਂ ਕਾਰਡ ਨੂੰ ਫੋਰਸ ਦੇ ਨਾਲ ਧੱਕਾ ਮਾਰਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਕਾਰਡ ਅੱਗੇ ਚਲੇ ਜਾਂਦਾ ਹੈ ਅਤੇ ਸਿੱਕਾ ਆਪਣੇ ਇਨਰਸ਼ੀਆ ਦੀ ਵਜ੍ਹਾ ਦੇ ਨਾਲ ਉਸੇ ਹੀ ਪੋਜੀਸ਼ਨ 'ਤੇ ਰਹਿੰਦਾ ਹੈ ਜਾਂ ਆਪਣੀ ਜੜ੍ਹਤਾ ਦੇ ਕਾਰਨ ਆਪਣੀ ਪੋਜੀਸ਼ਨ ਨਹੀਂ ਚੇਂਜ ਕਰਦਾ ਅਤੇ ਗਲਾਸ ਦੇ ਵਿੱਚ ਗਿਰ ਜਾਂਦਾ ਹੈ।